ਸਤਨਾਮ ਸਿੰਘ ਭੈਣੀ ਬਾਗਾ ਡਕੌਂਦਾ ਜਥੇਬੰਦੀ, ਸਮੁੱਚੀਆਂ ਜਥੇਬੰਦੀਆਂ ਬੰਨਿਓ, ਨਗਰ ਪੰਚਾਇਤ ਬੰਨਿਓ, ਸਮੂਹ ਕਲੱਬਾਂ ਬੰਨਿਓ ਅੱਜ ਇਹ ਸਕੂਲ ਨੂੰ ਜਿੰਦਰਾ ਲਾ ਕੇ ਧਰਨਾ ਲਾਇਆ ਗਿਆ, ਕਿਉਂਕਿ ਜਿਹੜਾ ਇੱਥੇ ਅਵਤਾਰ ਸਿੰਘ ਪ੍ਰਿੰਸੀਪਲ ਆਕਲੀਏ ਤੋਂ ਆਏ ਨੇ, ਉਹ ਪਿਛਲੇ ਸਕੂਲਾਂ ਦੇ ਵਿੱਚ ਵੱਡੇ ਪੱਧਰ ਤੇ ਘਾਪਲੇ ਕਰਕੇ ਆਏ ਨੇ, ਉਦੋਂ ਬਾਅਦ ਚ ਜੇਲ੍ਹ ਯਾਤਰਾ ਕਰਕੇ ਆਏ ਨੇ, ਜ਼ਮਾਨਤ ਤੇ ਆਏ ਨੇ। ਪਰ ਸਰਕਾਰ ਨੇ ਇਨਾਮ ਦੇ ਵਜੋਂ ਉਹਨਾਂ ਨੂੰ ਪਿੰਡ ਭੈਣੀ ਬਾਗਾ PM ਸ੍ਰੀ ਯੋਜਨਾ ਵਾਲਾ ਸਕੂਲ ਦਿੱਤਾ, ਜਿਹੜਾ ਵੱਡਾ ਸਕੂਲ ਹੈਗਾ। ਇੱਥੇ ਖੇਡਾਂ ਹੋਣ ਕਾਰਨ ਵੱਡੇ ਫੰਡ ਆਉਂਦੇ ਆ, ਪੂਰੇ ਇੰਡੀਆ ਦੇ ਵਿੱਚ ਇਸ ਸਕੂਲ ਦਾ ਨਾਂ ਹੈਗਾ, ਤਾਂ ਕਿ ਇੱਥੇ ਘਾਪਲੇ ਕਰਕੇ ਤਾਹਾਂ ਤੱਕ ਇਹ ਹਿੱਸਾ ਪੱਤੀ ਭੇਜ ਸਕੇ। ਪਰ ਇਹ ਜੇ ਬੰਦਿਆਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਊਗਾ। ਸਾਰੀ ਜਥੇਬੰਦੀਆਂ ਦੀ ਤੇ ਨਗਰ ਪੰਚਾਇਤ ਦੀ ਸਮਝ ਅਨੁਸਾਰ ਅੱਜ ਇਹਦੀ ਬਦਲੀ ਕਰਵਾਉਣ ਸੰਬੰਧੀ ਅਣਮਿੱਥੇ ਸਮੇਂ ਵਾਸਤੇ ਇੱਥੇ ਹੀ ਜਿੰਦਾ ਲਾ ਕੇ ਵਿਰੋਧ ਕਰ ਰਹੇ ਹਾਂ।
ਇਸ ਜਿਹੜਾ ਸਾਡਾ ਭੈਣੀ ਬਾਗੇ ਦਾ ਸਕੂਲ ਹੈ, ਇੱਥੇ ਨਵੇਂ ਪ੍ਰਿੰਸੀਪਲ ਬਦਲ ਕੇ ਆਏ ਆ, ਜਿਨ੍ਹਾਂ ਦਾ ਜਿਹੜਾ ਪਿਛੋਕੜ ਹੈ ਜਿਹੜਾ ਉਹ ਠੀਕ ਨਹੀਂ, ਕਿਉਂਕਿ ਪਿਛਲੇ ਜਿੱਥੇ ਜਿੱਥੇ ਵੀ ਸਕੂਲਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ ਉਹ ਰਹੇ ਆ, ਉਹਨਾਂ ਨੇ ਵਧੀਆ ਕਾਰਗੁਜ਼ਾਰੀ ਨਹੀਂ ਰਹੀ। ਇਸ ਕਰਕੇ ਸਾਨੂੰ ਵੀ ਇੱਥੇ ਖਦਸ਼ਾ ਪਿੰਡ ਵਾਲਿਆਂ ਨੂੰ ਕਿ ਉਹਨਾਂ ਦੀ ਤਾਇਨਾਤੀ ਨਾਲ ਸਾਡੇ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ। ਸੋ ਅਸੀਂ ਇਹਦੀ ਲਿਖਤੀ ਸ਼ਿਕਾਇਤ ਪੰਚਾਇਤ ਵੱਲੋਂ, ਜਥੇਬੰਦੀਆਂ ਵੱਲੋਂ, ਕਲੱਬਾਂ ਵੱਲੋਂ, ਜਿਹੜੀ ਸਕੂਲ ਦੀ ਕਮੇਟੀ ਹੈ, ਮਾਪੇ ਸਕੂਲ ਕਮੇਟੀ ਬਣਦੀ, ਉਹਨਾਂ ਵੱਲੋਂ ਲਿਖਤੀ ਇੱਕ ਦਰਖਾਸਤ ਦਿੱਤੀ ਸੀ, ਜਿਹਤੇ ਅਜੇ ਤੱਕ ਅਮਲ ਨਹੀਂ ਹੋਇਆ। ਤਾਂ ਅੱਜ ਮਜਬੂਰੀ ਬਸ ਹੈ ਜਿਹੜਾ ਸਾਨੂੰ ਪਿੰਡ ਵਾਸੀਆਂ ਨੂੰ, ਪੰਚਾਇਤ ਨੂੰ, ਜਥੇਬੰਦੀਆਂ ਨੂੰ, ਕਲੱਬਾਂ ਨੂੰ ਧਰਨਾ ਲਾਉਣਾ ਪਿਆ ਸਕੂਲ ਦੇ ਬਾਹਰ। ਤੇ ਇੱਥੇ ਹੁਣ ਡਿਪਟੀ DO ਆਏ ਆ, ਉਹਨਾਂ ਨੇ ਜਿਹੜੀ ਗੱਲਬਾਤ ਕਹੀ ਹੈ ਕਿ ਅਸੀਂ ਪ੍ਰਿੰਸੀਪਲ ਨੂੰ ਸਕੂਲ ਆਉਣ ਤੋਂ ਰੋਕ ਦਿੰਦੇ ਹਾਂ ਔਰ ਜਿਹੜਾ ਡੀਓ ਦੀ ਬਦਲੀ ਹੈ ਉਹ ਅਸੀਂ ਇਲੈਕਸ਼ਨਾਂ ਤੋਂ ਬਾਅਦ ਇੱਕ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਕਰਵਾ ਦਾਂਗੇ। ਓਨਾ ਚਿਰ ਜਿਹੜਾ ਪ੍ਰਬੰਧ ਆ ਉਹ ਇੱਥੇ ਕੋਈ ਹੋਰ ਜਿਹੜਾ ਅਧਿਆਪਕ ਹੈ ਪ੍ਰਿੰਸੀਪਲ ਦੀ ਡਿਊਟੀ ਉਹ ਸੰਭਾਲੂਗਾ। ਸੋ ਅਸੀਂ ਇਹਨੂੰ ਵਿਚਾਰਦੇ ਹਾਂ, ਧਰਨਾ ਸਾਡਾ ਇਹ ਜਾਰੀ ਹੈ।
ਇਹ ਮਸਲਾ ਜੀ, ਸਾਡੇ ਪ੍ਰਿੰਸੀਪਲ ਸਾਹਿਬ ਆਏ ਸੀਗੇ। ਪ੍ਰਿੰਸੀਪਲ ਜਿਹੜਾ ਉਹਨਾਂ ਦਾ ਰਿਕਾਰਡ ਹੈ ਪਿਛਲਾ, ਉਹ ਬਹੁਤ ਮਾੜਾ ਦੱਸਿਆ ਗਿਆ। ਉੱਭੇ ਵੀ ਰਹਿ ਕੇ ਆਏ ਨੇ, ਉਹ ਜੋਗੇ ਵੀ ਲੱਗੇ ਸੀ। ਉਸ ਸੰਬੰਧ 'ਚ ਅਸੀਂ ਜਦੋਂ ਆਏ ਸੀ, ਤੁਰੰਤ ਹੀ ਅਸੀਂ ਲੈਟਰ ਪੈਡ ਤੇ ਮਤਾ ਪਾ ਕੇ ਪਿੰਡ ਦੇ ਸਹਿਯੋਗ ਨਾਲ ਸ਼ਿਕਾਇਤ ਉਹਨਾਂ ਦੀ DO ਦਫ਼ਤਰ ਨੂੰ ਦਿੱਤੀ ਸੀ। ਸਾਨੂੰ ਭਰੋਸਾ ਕਰਿਆ ਸੀਗਾ ਵੀ ਛੇਤੀ ਤੋਂ ਛੇਤੀ ਜਿਹੜੀ ਇਹਨਾਂ ਦੀ ਬਦਲੀ ਆ ਉਹ ਕੀਤੀ ਜਾਊਗੀ, ਪਰ ਉਹ ਭਰੋਸਾ ਜਿਹੜਾ ਉਹ ਪੂਰਾ ਨਹੀਂ ਹੋਇਆ। ਲਗਭਗ ਅਸੀਂ 15-20 ਦਿਨ ਵੇਟ ਕਰਨ ਤੋਂ ਬਾਅਦ, ਵਾਰ-ਵਾਰ ਉਹਨਾਂ ਨੂੰ ਮੈਸੇਜ ਲਾਉਣ ਤੋਂ ਬਾਅਦ ਉਹ ਟਸ ਤੋਂ ਮਸ ਨਹੀਂ ਹੋਏ। ਅੱਜ ਜਥੇਬੰਦੀਆਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਧਰਨਾ ਲਾਇਆ ਗਿਆ ਸੀ। ਅੱਜ ਡਿਪਟੀ DO ਸਾਹਿਬ ਆ ਕੇ ਸਾਨੂੰ ਭਰੋਸਾ ਦੇ ਕੇ ਗਏ ਨੇ ਵੀ ਆਉਣ ਵਾਲੇ 10 ਦਿਨਾਂ ਦੇ ਵਿੱਚ, ਕਿਉਂਕਿ ਕੋਡ ਲੱਗਿਆ ਹੋਇਆ, ਇਲੈਕਸ਼ਨ ਚੱਲ ਰਹੇ ਨੇ, ਉਹਦਾ ਕਰਕੇ ਕੁਝ ਸਮਾਂ ਲੱਗੂਗਾ, ਤੇ 10 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਭਰੋਸਾ ਦਿੱਤਾ ਵੀ ਇਹਨਾਂ ਦੀ ਬਦਲੀ ਕਰਕੇ ਇਹਨਾਂ ਨੂੰ ਇੱਥੋਂ ਜਲਦੀ ਫਾਰਗ ਕੀਤਾ ਜਾਊਗਾ ਤੇ ਇੱਥੇ ਨਵੇਂ ਪ੍ਰਿੰਸੀਪਲ ਨੂੰ ਜਾਂ ਪਹਿਲਾਂ ਵਾਲੇ ਪ੍ਰਿੰਸੀਪਲ ਨੂੰ ਚਾਰਜ ਜਿਹੜਾ ਉਹ ਦਿੱਤਾ ਜਾਊਗਾ।